ਲਗਾਤਾਰ ਬੇਰੁਜ਼ਗਾਰੀ ਵਿੱਚ ਵਾਧਾ ਹੋ ਰਿਹਾ ਹੈ। ਇਸ ਦੇਸ਼ ਦੇ ਵਿੱਚ ਰਹਿੰਦੇ ਆ, ਸੂਬੇ ਦੇ ਵਿੱਚ ਰਹਿੰਦੇ ਆ, ਬੇਰੁਜ਼ਗਾਰਾਂ ਦੀਆਂ ਸਮੱਸਿਆਵਾਂ ਕੀ ਨੇ, ਉਹ ਹੱਲ ਕਿਉਂ ਨਹੀਂ ਹੋ ਰਹੀਆਂ? ਕਿ ਸਕੂਲਾਂ ਦੇ ਵਿੱਚ ਬਹੁ ਗਿਣਤੀ ਅਧਿਆਪਕਾਂ ਦੀ ਘਾਟ ਹੈ, ਸਿਹਤ ਕੇਂਦਰਾਂ ਦੇ ਵਿੱਚ ਉੱਥੋਂ ਦੇ ਕਰਮਚਾਰੀਆਂ ਦੀ ਘਾਟ ਹੈ, ਅਨੇਕਾਂ ਪ੍ਰਿੰਸੀਪਲਾਂ ਦੀ ਘਾਟ ਹੈ, ਲੈਕਚਰਾਰਾਂ ਤੋਂ ਬਿਨਾਂ ਸਕੂਲ ਚੱਲ ਰਹੇ ਨੇ। ਵੱਖ-ਵੱਖ ਤਰ੍ਹਾਂ ਦੇ ਕੋਰਸ ਪਾਸ ਕਰ ਚੁੱਕੇ ਨੌਜਵਾਨ ਲਗਾਤਾਰ ਵੱਖ-ਵੱਖ ਮੰਤਰੀਆਂ ਦੇ, ਵੱਖ-ਵੱਖ ਮੁੱਖ ਮੰਤਰੀਆਂ ਦੇ, ਵੱਖ-ਵੱਖ ਆਗੂਆਂ ਦੇ ਦਰਾਂ ਤੇ ਜਾ ਕੇ ਆਪਣੀਆਂ ਪੱਗਾਂ ਲਹਾ ਰਹੇ ਨੇ ਕਿ ਬਾਰਾਂ ਜਮਾਤਾਂ ਪਾਸ ਕੀਤੀਆਂ, ਆਈਲੈਟਸ ਕੀਤਾ, ਵਿਦੇਸ਼ਾਂ ਦੇ ਵਿੱਚ ਜਾ ਕੇ ਸੈਟਲ ਹੋਇਆ ਜਾਵੇ, ਭਾਵੇਂ ਪਿੰਡ ਦੇ ਵਿੱਚੋਂ ਆਪਣਾ ਜਿਹੜਾ ਹਿੱਸੇ ਦੀ ਆਉਂਦੀ ਜ਼ਮੀਨ ਵੇਚ ਦਿੱਤੀ ਜਾਵੇ, ਭਾਵੇਂ ਘਰ ਵੇਚ ਦਿੱਤੇ ਜਾਣ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨੇਕਾਂ ਥਾਵਾਂ ਤੇ ਇਸ ਗੱਲ ਦਾ ਬੇਰੁਜ਼ਗਾਰਾਂ ਦੇ ਨਾਲ ਵਾਅਦਾ ਕੀਤਾ, ਉਹਨਾਂ ਨੂੰ ਭਰੋਸਾ ਦਿੱਤਾ। ਪੰਜਾਬ ਦੀ ਨੌਜਵਾਨੀ ਨੇ ਇਸ ਗੱਲ ਤੇ ਯਕੀਨ ਕੀਤਾ, ਪਰ ਅਫਸੋਸ ਹੈ ਨਰਸਰੀ ਦੀ ਇੱਕ ਵੀ ਪੋਸਟ ਨਹੀਂ ਆਈ। ਜਿਨ੍ਹਾਂ ਨੇ ਮਾਸਟਰ ਕੇਡਰ ਪੜ੍ਹਾਉਣਾ ਹੈ ਛੇਵੀਂ ਤੋਂ ਲੈ ਕੇ ਦਸਵੀਂ ਤੱਕ, ਉਹਨਾਂ ਦੀ ਇੱਕ ਵੀ ਪੋਸਟ ਨਹੀਂ ਆਈ। ਜਿਨ੍ਹਾਂ ਨੇ ਲੈਕਚਰਾਰ ਗਿਆਰ੍ਹਵੀਂ ਬਾਰ੍ਹਵੀਂ ਦੀਆਂ ਜਮਾਤਾਂ ਨੂੰ ਪੜ੍ਹਾਉਣਾ ਹੈ, ਉਹਨਾਂ ਦੀ ਇੱਕ ਪੋਸਟ ਵੀ ਨਹੀਂ ਆਈ। ਜਦ ਕਿ ਇਸ ਤੋਂ ਪਹਿਲਾਂ ਤਿੰਨ ਸੌ ਤਰਤਾਲੀ ਪੋਸਟਾਂ ਜਿਹੜੀਆਂ ਲੈਕਚਰਾਰ ਦੀਆਂ ਸੀ, ਉਹ ਰੱਦ ਕਰ ਦਿੱਤੀਆਂ। ਵਿਦਿਆਰਥੀ ਵਰਗ ਜਿਨ੍ਹਾਂ ਨੂੰ ਇਸ ਗੱਲ ਦੀ ਆਸ ਹੁੰਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਰਦਾਰ ਕਰਤਾਰ ਸਿੰਘ ਸਰਾਭੇ ਦੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਣਾ ਦੇ, ਵੱਡੇ ਛੋਟੇ ਸਾਹਿਬਜ਼ਾਦਿਆਂ ਦੇ ਸੁਪਨਿਆਂ ਦਾ ਸਮਾਜ ਸਿਰਜਣਗੇ, ਉਹ ਵੀ ਇਹਨਾਂ ਮੌਕਿਆਂ ਦੇ ਵਿੱਚ ਮਾਨਸਿਕ ਤੌਰ ਤੇ ਪਰੇਸ਼ਾਨ ਹੋਣ ਕਰਕੇ ਖੁਦਕੁਸ਼ੀਆਂ ਦੇ। ਕਿਹੜੀ ਸ਼ੈ ਦਾ ਮੁੱਲ ਘਟਾਇਆ ਪੁੱਛੋ ਵੀ, ਕਿਹੜਾ ਵੱਖਰਾ ਤੀਰ ਚਲਾਇਆ ਪੁੱਛੋ ਵੀ, ਜਿੰਨੇ ਵੀ ਨੇ ਬੈਠੇ ਵਿੱਚ ਅਸੈਂਬਲੀ ਦੇ, ਕੋਰਾ ਲੱਠਾ ਜਿਹਨੇ ਪਾਇਆ ਪੁੱਛੋ ਵੀ, ਜਿਹਨੇ ਤੁਹਾਨੂੰ ਦਿੱਤੇ ਫੁੱਲ ਬਹਾਰਾਂ ਦੇ, ਸਾਡੇ ਵਿਹੜੇ ਕਿਉਂ ਨਹੀਂ ਆਇਆ ਪੁੱਛੋ ਵੀ। ਇਸ ਚੈਨਲ ਦੇ ਨਾਲ ਜੁੜੇ ਸਰੋਤਿਓ, ਮੇਰੇ ਵੱਲੋਂ ਯਾਨੀ ਕਿ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਕਨਵੀਨਰ ਸੁਖਵਿੰਦਰ ਸਿੰਘ ਢਿੱਲਵਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੇ ਮੁੱਦੇ ਤੇ ਕਿ ਪੰਜਾਬ ਦੇ ਵਿੱਚ ਹਰੇਕ ਸਾਲ ਬੇਰੁਜ਼ਗਾਰੀ ਦਾ ਦੈਂਤ ਕਿਉਂ ਆਪਣੇ ਇੰਨੇ ਹੋਰ ਡੰਗ ਪਸਾਰਦਾ ਹੈ, ਕਿਉਂ ਲਗਾਤਾਰ ਬੇਰੁਜ਼ਗਾਰੀ ਵਿੱਚ ਵਾਧਾ ਹੋ ਰਿਹਾ ਹੈ। ਇਸ ਦੇਸ਼ ਦੇ ਵਿੱਚ ਰਹਿੰਦੇ ਹਾਂ, ਸੂਬੇ ਦੇ ਵਿੱਚ ਰਹਿੰਦੇ ਹਾਂ, ਬੇਰੁਜ਼ਗਾਰਾਂ ਦੀਆਂ ਸਮੱਸਿਆਵਾਂ ਕੀ ਨੇ, ਉਹ ਹੱਲ ਕਿਉਂ ਨਹੀਂ ਹੋ ਰਹੀਆਂ? ਸਾਨੂੰ ਇਸ ਗੱਲ ਦੀ ਬੜੀ ਆਸ ਸੀ ਕਿ ਪੰਜਾਬ ਦੇ ਵਿੱਚ ਜਦੋਂ ਹਾਲਾਤ ਬਦਲਦੇ ਨੇ, ਜਦੋਂ ਰਾਜਨੀਤਿਕ ਤਬਦੀਲੀ ਆਉਂਦੀ ਹੈ, ਸ਼ਾਇਦ ਹਰੇਕ ਨਵੀਂ ਪਾਰਟੀ ਜਦੋਂ ਸਰਕਾਰ ਬਣਾਉਂਦੀ ਹੈ ਕਿ ਪੰਜਾਬ ਦੇ ਬੇਰੁਜ਼ਗਾਰਾਂ ਵਾਸਤੇ ਖਾਸ ਕਰਕੇ ਸੋਚੇ। ਹੁਣ ਜਦੋਂ ਅਸੀਂ ਇਸ ਸਮੇਂ ਤੋਂ ਗੁਜ਼ਰ ਰਹੇ ਹਾਂ, ਇਹਨਾਂ ਸਮਿਆਂ ਦੇ ਵਿੱਚ ਪੰਜਾਬ ਦੇ ਵਿੱਚ ਕਿੰਨਾ ਕੁ ਰੁਜ਼ਗਾਰ ਮੁਹੱਈਆ ਹੋਇਆ, ਕਿੰਨੀਆਂ ਕੁ ਉਹਨਾਂ ਬੇਰੁਜ਼ਗਾਰਾਂ ਦੀਆਂ ਸਮੱਸਿਆਵਾਂ ਵਧੀਆਂ ਜਿਨ੍ਹਾਂ ਦਾ ਹੱਲ ਕਰਨਾ ਬਣਦਾ ਸੀ। ਤੁਸੀਂ ਮੌਜੂਦਾ ਸਮੇਂ ਦੇ ਵਿੱਚ ਮੀਡੀਆ ਦੇ ਵਿੱਚ ਆਪਣੇ ਆਲੇ ਦੁਆਲੇ ਅਕਸਰ ਹੀ ਵੇਖਦੇ ਹੋ ਕਿ ਸਕੂਲਾਂ ਦੇ ਵਿੱਚ ਬਹੁ ਗਿਣਤੀ ਅਧਿਆਪਕਾਂ ਦੀ ਘਾਟ ਹੈ, ਸਿਹਤ ਕੇਂਦਰਾਂ ਦੇ ਵਿੱਚ ਉੱਥੋਂ ਦੇ ਕਰਮਚਾਰੀਆਂ ਦੀ ਘਾਟ ਹੈ, ਅਨੇਕਾਂ ਪ੍ਰਿੰਸੀਪਲਾਂ ਦੀ ਘਾਟ ਹੈ, ਲੈਕਚਰਾਰਾਂ ਤੋਂ ਬਿਨਾਂ ਸਕੂਲ ਚੱਲ ਰਹੇ ਨੇ, ਕਾਲਜਾਂ ਦੇ ਵਿੱਚ ਰੈਗੂਲਰ ਪ੍ਰੋਫੈਸਰ ਨਹੀਂ, ਕਈ ਥਾਵਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਬੀਸੀ ਨਹੀਂ। ਅਨੇਕਾਂ ਸਮੱਸਿਆਵਾਂ ਸਾਡੇ ਇਸ ਸਿਸਟਮ ਦੇ ਵਿੱਚ ਪਈਆਂ ਨੇ। ਜਦੋਂ ਇਹ ਸਾਰਾ ਕੁਝ ਵਾਪਰਦਾ ਹੈ ਤਾਂ ਇੱਕ ਨੌਜਵਾਨ ਸੋਚਦਾ ਹੈ ਕਿ ਸਾਡੇ ਨਾਲ ਦੇ ਪਹਿਲਾਂ ਵੱਖ-ਵੱਖ ਤਰ੍ਹਾਂ ਦੇ ਕੋਰਸ ਪਾਸ ਕਰ ਚੁੱਕੇ ਨੌਜਵਾਨ ਲਗਾਤਾਰ ਵੱਖ-ਵੱਖ ਮੰਤਰੀਆਂ ਦੇ, ਵੱਖ-ਵੱਖ ਮੁੱਖ ਮੰਤਰੀਆਂ ਦੇ, ਵੱਖ-ਵੱਖ ਆਗੂਆਂ ਦੇ ਦਰਾਂ ਤੇ ਜਾ ਕੇ ਆਪਣੀਆਂ ਪੱਗਾਂ ਲਹਾ ਰਹੇ ਨੇ, ਲਗਾਤਾਰ ਖੱਜਲ ਖੁਆਰੀ ਝੱਲ ਰਹੇ ਹੈ। ਇਹਦਾ ਸ਼ਾਰਟ ਇਹ ਲਿਆ ਜਾਵੇ, ਇਹਦਾ ਬਦਲਵਾਂ ਰੂਪ ਇਹ ਲਿਆ ਜਾਵੇ ਕਿ ਦਸਵੀਂ ਬਾਰ੍ਹਵੀਂ ਕਰਨ ਤੋਂ ਬਾਅਦ 'ਚ ਕੋਈ ਕੋਰਸ ਕੀਤਾ ਜਾਵੇ, ਕੋਈ ਆਈਲੈਟਸ ਵਗੈਰਾ ਕੀਤਾ ਜਾਵੇ, ਪੰਜਾਬ ਦੇ ਵਿੱਚੋਂ ਵਿਦੇਸ਼ ਚਲਿਆ ਜਾਵੇ, ਜਿੱਥੇ ਜਾਇਆ ਜਾਵੇ, ਜਿੱਥੇ ਜਾ ਕੇ ਸਾਡਾ ਭਵਿੱਖ ਸੁਰੱਖਿਅਤ ਰਹੂ। ਬਹੁਤ ਸੌਖੀ ਗੱਲ ਲੱਗਦੀ ਹੈ ਮਾਪਿਆਂ ਨੂੰ ਵੀ ਇਹ ਕਿ ਕੋਈ ਵਿਦਿਆਰਥੀ, ਕੋਈ ਨੌਜਵਾਨ ਪੰਦਰਾਂ ਸਾਲ ਵੀਹ ਸਾਲ ਡਿਗਰੀ ਕਰੇ, ਉਸ ਤੋਂ ਬਾਅਦ 'ਚ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੀ ਪਾਤਰ ਲਾਵੇ। ਉਹਦੇ ਨਾਲੋਂ ਸੌਖਾ ਇਹ ਹੈ ਕਿ ਬਾਰਾਂ ਜਮਾਤਾਂ ਪਾਸ ਕੀਤੀਆਂ, ਆਈਲੈਟਸ ਕੀਤਾ, ਵਿਦੇਸ਼ਾਂ ਦੇ ਵਿੱਚ ਜਾ ਕੇ ਸੈਟਲ ਹੋਇਆ ਜਾਵੇ। ਭਾਵੇਂ ਪਿੰਡ ਦੇ ਵਿੱਚੋਂ ਆਪਣਾ ਜਿਹੜਾ ਹਿੱਸੇ ਦੀ ਆਉਂਦੀ ਜ਼ਮੀਨ ਵੇਚ ਦਿੱਤੀ ਜਾਵੇ, ਭਾਵੇਂ ਘਰ ਵੇਚ ਦਿੱਤੇ ਜਾਣ, ਭਾਵੇਂ ਕੋਈ ਗਹਿਣਾ ਗੱਟਾ ਜੋ ਪਿਛਲੇ ਬਜ਼ੁਰਗਾਂ ਨੇ ਜੋੜ ਕੇ ਰੱਖਿਆ ਉਹ ਵੇਚ ਕੇ ਇੱਕ ਤਰ੍ਹਾਂ ਪਿੰਡ ਨੂੰ, ਇੱਕ ਤਰ੍ਹਾਂ ਘਰ ਨੂੰ, ਇੱਕ ਤਰ੍ਹਾਂ ਪੰਜਾਬ ਨੂੰ, ਦੇਸ਼ ਨੂੰ ਤਲਾਂਜਲੀ ਦੇ ਕੇ ਵਿਦੇਸ਼ਾਂ ਦੇ ਵਿੱਚ ਜਾ ਕੇ ਸੈੱਟ ਹੋਇਆ ਜਾਵੇ। ਇਹਦਾ ਬਦਲਵਾਂ ਰੂਪ ਲੱਭਦੇ ਆ। ਪਰ ਜੇ ਸਾਰਾ ਕੁਝ ਅਸੀਂ ਇਹੀ ਚੁਣਦੇ ਰਹਾਂਗੇ ਤਾਂ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਦੇ ਵਾਰਸ ਅਸੀਂ ਕਦੋਂ ਰਹਾਂਗੇ? ਕਦੋਂ ਅਸੀਂ ਆਪਣੀ ਉਸ ਵਿਰਾਸਤ ਨੂੰ ਯਾਦ ਕਰਾਂਗੇ ਜਿੱਥੇ ਅਸੀਂ ਜੰਮੇ ਪਲੇ ਹਾਂ, ਜਿੱਥੇ ਸਾਡੇ ਵੱਡ ਵਡੇਰਿਆਂ ਦਾ ਖੂਨ ਡੁੱਲਿਆ, ਜਿੱਥੇ ਉਹਨਾਂ ਨੇ ਜਨਮ ਲਿਆ, ਜਿੱਥੇ ਉਹ ਖੇਡੇ, ਜਿੱਥੇ ਅਸੀਂ ਖੇਡੇ। ਜੇਕਰ ਇਹਦਾ ਦੂਜਾ ਪਾਸਾ ਵੇਖਿਆ ਜਾਵੇ ਕਿ ਸਰਕਾਰਾਂ ਇਹ ਕਿਉਂ ਨਹੀਂ ਕਰਦੀਆਂ, ਭਾਵੇਂ ਹਰੇਕ ਸਾਲ ਹਰੇਕ ਸਰਕਾਰ ਵਾਅਦੇ ਕਰਦੀ ਹੈ ਕਿ ਸਾਡੀ ਪਾਰਟੀ ਦੀ ਸਰਕਾਰ ਬਣਨ ਤੇ ਪਹਿਲ ਦੇ ਆਧਾਰ ਤੇ ਘਰ ਘਰ ਰੁਜ਼ਗਾਰ ਦਿੱਤਾ ਜਾਊ, ਨੌਕਰੀਆਂ ਦਿੱਤੀਆਂ ਜਾਣਗੀਆਂ, ਕਿਸੇ ਦੀਆਂ ਪੱਗਾਂ ਨਹੀਂ ਲਹਿਣਗੀਆਂ, ਚੁੰਨੀਆਂ ਨਹੀਂ ਲਹਿਣਗੀਆਂ। ਤਾਂ ਜੇ ਅਸੀਂ ਮੌਜੂਦਾ ਸਮੇਂ ਦੇ ਵਿੱਚ ਤਿੰਨ ਸਾਲਾਂ ਦੀ ਗੱਲ ਕਰੀਏ, ਜਿਹੜੀ ਮੌਜੂਦਾ ਸਮੇਂ ਦੇ ਵਿੱਚ ਸਰਕਾਰ ਚੱਲ ਰਹੀ ਹੈ, ਤੇਤੀ ਮਹੀਨਿਆਂ ਦਾ ਸਮਾਂ ਤਕਰੀਬਨ ਇਸ ਸਰਕਾਰ ਨੂੰ ਹੋ ਗਿਆ ਮਾਰਚ ਦੋ ਹਜ਼ਾਰ ਬਾਈ ਤੋਂ ਲੈ ਕੇ ਇਕੱਤੀ ਦਸੰਬਰ ਦੋ ਹਜ਼ਾਰ ਬਾਈ ਲੰਘ ਚੁੱਕਿਆ ਹੈ, ਇਕੱਤੀ ਦਸੰਬਰ ਦੋ ਹਜ਼ਾਰ ਤੇਈ ਲੰਘ ਚੁੱਕਿਆ ਹੈ, ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਲੰਘਣ ਵਾਲਾ ਹੈ। ਕਿਸੇ ਵੀ ਮਹਿਕਮੇ ਦੇ ਵਿੱਚ ਭਰਤੀ ਦੇ ਮੌਕੇ ਤੇ ਜਦੋਂ ਕੋਈ ਫਾਰਮੂਲਾ ਉਮਰ ਦੇ ਸੰਬੰਧ ਦੇ ਵਿੱਚ ਅਪਣਾਇਆ ਜਾਂਦਾ ਹੈ ਤਾਂ ਉੱਥੇ ਇੱਕ ਇੱਕ ਤਰੀਕ ਨੂੰ, ਯਾਨੀ ਕਿ ਇੱਕ ਜਨਵਰੀ ਨੂੰ ਮੁੱਢਲੀ ਬੇਸਿਕ ਏਜ ਮੰਨਿਆ ਜਾਂਦਾ ਹੈ। ਕਿਸੇ ਜਨਰਲ ਕੈਟਾਗਰੀ ਦੇ ਉਮੀਦਵਾਰ ਨੇ ਭਰਤੀ ਹੋਣਾ ਸੈਂਤੀ ਸਾਲ ਦੀ ਉਮਰ ਚਾਹੀਦੀ ਹੈ, ਰਿਜ਼ਰਵ ਕੈਟਾਗਰੀ ਦੇ ਜਾਂ ਦੂਜੀਆਂ ਸ਼੍ਰੇਣੀਆਂ ਦੇ ਰਾਖਵੀਆਂ ਦੇ ਉਮੀਦਵਾਰਾਂ ਵਾਸਤੇ ਬਿਆਲੀ ਚਾਹੀਦੀ ਹੈ। ਤਾਂ ਜੇਕਰ ਉਹ ਇੱਕ ਦਿਨ ਵੀ ਪਾਸ ਕਰ ਜਾਂਦੇ ਹੈ, ਭਾਵੇਂ ਉਹਨੂੰ ਆਪਣੇ ਟੈਸਟ ਦੇ ਵਿੱਚੋਂ ਕਿਸੇ ਭਰਤੀ ਦੇ ਵਿੱਚ ਸੈਂਟ ਪਰਸੈਂਟ ਨੰਬਰ ਵੀ ਲੈ ਜਾਂਦੇ ਆ, ਸੌ ਦੇ ਵਿੱਚੋਂ ਨੜਿਨਵੇਂ ਵੀ ਲੈ ਜਾਂਦੇ ਆ, ਪਰੰਤੂ ਉਸ ਨੌਕਰੀ ਤੇ ਲੱਗਣ ਦੇ ਯੋਗ ਨਹੀਂ ਰਹਿੰਦੇ, ਕਿਉਂਕਿ ਉਹਨਾਂ ਦਾ ਇੱਕ ਦਿਨ ਲੰਘ ਚੁੱਕਿਆ। ਤਾਂ ਪਿਛਲੀਆਂ ਸਰਕਾਰਾਂ ਦੀਆਂ ਅਨੇਕਾਂ ਉਹ ਘਾਟਾਂ ਰਹੀਆਂ ਜਿਨ੍ਹਾਂ ਕਰਕੇ ਬਹੁਤੇ ਬੇਰੁਜ਼ਗਾਰ ਓਵਰੇਜ ਹੋ ਗਏ, ਜਿਨ੍ਹਾਂ ਨੂੰ ਨੌਕਰੀ ਦੇ ਵਿੱਚ ਅਪਲਾਈ ਕਰਨ ਦਾ ਮੌਕਾ ਨਹੀਂ ਮਿਲਿਆ। ਤਾਂ ਮੌਜੂਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨੇਕਾਂ ਥਾਵਾਂ ਤੇ ਇਸ ਗੱਲ ਦਾ ਬੇਰੁਜ਼ਗਾਰਾਂ ਦੇ ਨਾਲ ਵਾਅਦਾ ਕੀਤਾ, ਉਹਨਾਂ ਨੂੰ ਭਰੋਸਾ ਦਿੱਤਾ। ਪੰਜਾਬ ਦੀ ਨੌਜਵਾਨੀ ਨੇ ਇਸ ਗੱਲ ਤੇ ਯਕੀਨ ਕੀਤਾ ਕਿ ਪਿਛਲੀਆਂ ਸਰਕਾਰਾਂ ਮੌਕੇ ਜਿਹੜਾ ਕੁਝ ਵਾਪਰਿਆ, ਮੌਜੂਦਾ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਵਾਪਰਨਾ। ਜਿਨ੍ਹਾਂ ਦੀ ਉਮਰ ਲੰਘ ਵੀ ਚੁੱਕੀ ਹੈ, ਉਹਨਾਂ ਨੂੰ ਵੀ ਮੌਕਾ ਦਿੱਤਾ ਜਾਊ। ਪਰ ਅਫਸੋਸ ਹੈ ਕਿ ਇਕੱਤੀ ਮਾਰਚ, ਇਕੱਤੀ ਦਸੰਬਰ ਦੋ ਹਜ਼ਾਰ ਬਾਈ ਵੀ ਲੰਘ ਗਿਆ, ਤੇਈ ਵੀ ਲੰਘ ਗਿਆ, ਚੌਵੀ ਵੀ। ਜਿਹੜੇ ਬਹੁਤੇ ਉਮੀਦਵਾਰ ਭਾਵੇਂ ਉਹ ਸਿੱਖਿਆ ਦੇ ਵਿੱਚ ਨੇ, ਭਾਵੇਂ ਉਹ ਸਿਹਤ ਦੇ ਵਿੱਚ ਨੇ ਜਾਂ ਕਿਸੇ ਵੀ ਸ਼੍ਰੇਣੀ ਦੇ ਬੇਰੁਜ਼ਗਾਰ ਨੇ, ਜਦੋਂ ਇਕੱਤੀ ਦਸੰਬਰ ਲੰਘ ਗਿਆ ਤਾਂ ਉਹ ਬੇਰੁਜ਼ਗਾਰਾਂ ਚੋਂ ਲੰਘ ਕੇ ਓਵਰੇਜ ਦੀ ਲੜੀ ਦੇ ਵਿੱਚ ਚਲੇ ਗਏ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਪੋਸਟਾਂ ਆਉਂਦੀਆਂ ਵੀ ਨੇ ਤਾਂ ਉੱਥੇ ਅਪਲਾਈ ਕਰਨ ਦੇ ਯੋਗ ਵੀ ਨਹੀਂ ਰਹਿਣੇ। ਇਸ ਕਰਕੇ ਇਹ ਸਵਾਲ ਹੈ ਸਾਡੇ ਵਾਸਤੇ ਕਿ ਇਹਨਾਂ ਤਿੰਨ ਸਾਲਾਂ ਦੇ ਵਿੱਚ ਜਿਹੜੇ ਉਮੀਦਵਾਰ ਓਵਰੇਜ ਹੋ ਗਏ, ਉਹਨਾਂ ਦਾ ਭਵਿੱਖ ਕਿਉਂ ਧੁੰਦਲਾ ਨਜ਼ਰ ਆ ਰਿਹਾ ਹੈ? ਦੂਜੇ ਪਾਸੇ ਸਿੱਖਿਆ ਦੇ ਵਿੱਚ ਅਸੀਂ ਜੇ ਪ੍ਰੀ ਨਰਸਰੀ ਤੋਂ ਲੈ ਕੇ ਨਰਸਰੀ ਤੋਂ ਲੈ ਕੇ ਗੱਲ ਕਰੀਏ, ਨਰਸਰੀ ਦੀ ਇੱਕ ਵੀ ਪੋਸਟ ਨਹੀਂ ਆਈ। ਈਟੀਟੀ ਦੀ, ਜਿਨ੍ਹਾਂ ਨੇ ਪਹਿਲੀ ਤੋਂ ਲੈ ਕੇ ਪੰਜਵੀਂ ਜਾਂ ਅੱਠਵੀਂ ਤੱਕ ਟੀਚ ਕਰਨਾ, ਸਕੂਲਾਂ ਦੇ ਵਿੱਚ ਪੜ੍ਹਾਉਣਾ ਹੈ, ਉਹਨਾਂ ਦੀ ਇੱਕ ਵੀ ਪੋਸਟ ਨਹੀਂ ਆਈ। ਜਿਨ੍ਹਾਂ ਨੇ ਮਾਸਟਰ ਕੇਡਰ ਪੜ੍ਹਾਉਣਾ ਹੈ ਛੇਵੀਂ ਤੋਂ ਲੈ ਕੇ ਦਸਵੀਂ ਤੱਕ, ਉਹਨਾਂ ਦੀ ਇੱਕ ਵੀ ਪੋਸਟ ਨਹੀਂ ਆਈ। ਜਿਨ੍ਹਾਂ ਨੇ ਲੈਕਚਰਾਰ ਗਿਆਰ੍ਹਵੀਂ ਬਾਰ੍ਹਵੀਂ ਦੀਆਂ ਜਮਾਤਾਂ ਨੂੰ ਪੜ੍ਹਾਉਣਾ ਹੈ, ਉਹਨਾਂ ਦੀ ਇੱਕ ਪੋਸਟ ਵੀ ਨਹੀਂ ਆਈ। ਜਦ ਕਿ ਇਸ ਤੋਂ ਪਹਿਲਾਂ ਤਿੰਨ ਸੌ ਤਰਤਾਲੀ ਪੋਸਟਾਂ ਜਿਹੜੀਆਂ ਲੈਕਚਰਾਰ ਦੀਆਂ ਸੀ, ਉਹ ਰੱਦ ਕਰ ਦਿੱਤੀਆਂ ਗਈਆਂ। ਜਿਨ੍ਹਾਂ ਨੇ ਫਿਜ਼ੀਕਲ ਦੀ ਸਿੱਖਿਆ ਦੇਣੀ ਹੈ, ਪੀਟੀਏ ਅਧਿਆਪਕ ਹੈ, ਉਹਨਾਂ ਦੀ ਛੇ ਸੌ ਛਿਆਲੀ ਦੀ ਭਰਤੀ ਰੱਦ ਕਰ ਦਿੱਤੀ ਗਈ ਹੈ। ਪਿਛਲੀ ਸਰਕਾਰ ਨੇ ਮੌਕੇ ਤੇ ਲਾਸਟ ਸਮੇਂ ਦੇ ਵਿੱਚ ਜਦੋਂ ਚੋਣ ਜਾਬਤਾ ਲੱਗਦਾ, ਉਸ ਸਮੇਂ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਕੁਝ ਕੁ ਪੋਸਟਾਂ ਜਿਹੜੀਆਂ ਪ੍ਰੋਫੈਸਰਾਂ ਦੀਆਂ, ਸਹਾਇਕ ਪ੍ਰੋਫੈਸਰਾਂ ਦੀਆਂ ਕੱਢੀਆਂ, ਜਿਨ੍ਹਾਂ ਦੇ ਵਿੱਚੋਂ ਗਿਆਰਾਂ ਅਠਵੰਜਾ, ਤੁਸੀਂ ਸਾਰੇ ਪੰਜਾਬ ਦੇ ਲੋਕ ਇਸ ਗੱਲ ਨੂੰ ਜਾਣਦੇ ਹੋ ਜਿਹੜੇ ਇਸ ਚੈਨਲ ਨਾਲ ਜੁੜੇ ਹੋ, ਤੁਸੀਂ ਵੇਖੋਗੇ, ਆਪਣੇ ਆਲੇ ਦੁਆਲੇ ਵੇਖ ਵੀ ਰਹੇ ਹੋ ਕਿ ਉਹ ਪ੍ਰੋਫੈਸਰ ਲਗਾਤਾਰ ਆਪਣੇ ਸਾਰੇ ਟੈਸਟ ਕਲੀਅਰ ਕਰਕੇ ਬਿਨਾਂ ਕਿਸੇ ਦੋਸ਼ ਤੋਂ ਜੇਲ੍ਹਾਂ ਦੇ ਵਿੱਚ ਜਾ ਰਹੇ ਨੇ। ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਆਪਣਾ ਸਮਾਂ ਗੁਜ਼ਾਰਨਾ ਪੈ ਰਿਹਾ, ਜਦ ਕਿ ਚਾਹੀਦਾ ਇਹ ਹੈ ਕਿ ਉਹਨਾਂ ਨੂੰ ਆਪਣੇ ਵਿੱਦਿਅਕ ਸੰਸਥਾਵਾਂ ਦੇ ਵਿੱਚ ਜਾ ਕੇ, ਸਾਡੇ ਪੰਜਾਬ ਦੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਸੈਕੰਡਰੀ ਸਕੂਲਾਂ ਦੇ ਵਿੱਚ ਜਾ ਕੇ ਆਪਣੀ ਵਿੱਦਿਆ ਦੇਣ, ਉਹ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਵਿੱਦਿਆ ਵਿੱਦਿਆ ਵੰਡਣ, ਤਾਂ ਜੋ ਸਾਡੇ ਪੰਜਾਬ ਦੇ ਵਿਦਿਆਰਥੀ ਜਿਨ੍ਹਾਂ ਨੇ ਕਿਸੇ ਨੇ ਆਈਏਐਸ ਕਰਨਾ ਹੈ, ਕਿਸੇ ਨੇ ਪੀਸੀਐਸ ਕਰਨਾ ਹੈ, ਕਿਸੇ ਨੇ ਇੰਜੀਨੀਅਰਿੰਗ ਕਰਨੀ ਹੈ, ਕਿਸੇ ਨੇ ਮੈਡੀਕਲ ਨਾਨ ਮੈਡੀਕਲ ਕਰਕੇ ਅੱਗੇ ਜਾਣਾ ਹੈ, ਉਹ ਇਕੱਲਾ ਪਲੱਸ ਟੂ ਕਰਕੇ, ਆਈਲੈਟਸ ਕਰਕੇ ਬਾਹਰ ਨਾ ਜਾਣ ਤੇ ਉਹ ਪੰਜਾਬ ਦੇ ਵਿੱਚ ਵੀ ਆਪਣਾ ਸੇਵਾਵਾਂ ਦੇਣ, ਤਾਂ ਸਾਡਾ ਪੰਜਾਬ, ਸਾਡਾ ਦੇਸ਼ ਜਿਹੜਾ ਤਰੱਕੀ ਕਰ ਸਕੇ। ਪਰੰਤੂ ਹਾਲਾਤ ਬਦਤਰ ਇਹ ਹੈ ਕਿ ਉਚੇਰੀਆਂ ਪੜ੍ਹਾਈਆਂ ਕਰਨ ਵਾਲੇ ਨੌਜਵਾਨ, ਕਿਸੇ ਸਮਿਆਂ ਦੇ ਵਿੱਚ ਅਸੀਂ ਇੱਕ ਦੂਜਾ ਫੈਕਟ ਵੇਖਦੇ ਸੀ ਪੰਜਾਬ ਦੇ ਵਿੱਚ ਕਿ ਸਾਡੀ ਕਿਸਾਨੀ ਸਿਰ ਜਦੋਂ ਰੇਹਾਂ ਸਪਰੇਹਾਂ ਖਰੀਦ ਕੇ ਉਹਨਾਂ ਸਿਰ ਕਰਜ਼ੇ ਚੜ੍ਹੇ, ਜਦੋਂ ਉਹਨਾਂ ਆੜ੍ਹਤੀਆਂ ਨੇ ਉਹਨਾਂ ਨੂੰ ਆਪਣੇ ਕਲਾਵੇ ਦੇ ਵਿੱਚ, ਕਰਜ਼ਿਆਂ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਨਪੀੜ ਲਿਆ, ਤਾਂ ਉਹ ਖੁਦਕੁਸ਼ੀਆਂ ਦੇ ਰਾਹ ਤੁਰੇ। ਉਹਨਾਂ ਨੇ ਸਪਰੇਆਂ ਪੀਤੀਆਂ, ਉਹਨਾਂ ਨੇ ਗਲਾਂ ਦੇ ਵਿੱਚ ਰੱਸੇ ਪਾਏ। ਪਰ ਹੁਣ ਹਾਲਾਤ ਹੋਰ ਬਣ ਰਹੇ ਨੇ ਕਿ ਬੇਰੁਜ਼ਗਾਰ ਇਹ ਰੱਸੇ ਪਾ ਰਹੇ ਹੈ, ਉਹ ਖੁਦਕੁਸ਼ੀਆਂ ਕਰ ਰਹੇ ਹੈ, ਉਹ ਲਗਾਤਾਰ ਇਸ ਰਸਤੇ ਤੇ ਜਾ ਰਹੇ ਹੈ। ਇਦੋਂ ਵੀ ਗਾਹਾਂ ਦੁੱਖ ਦੀ ਗੱਲ ਇਹ ਕਿ ਡਿਪਰੈਸ਼ਨ ਦੇ ਵਿੱਚ ਸਾਡਾ ਨੌਜਵਾਨ ਵਿਦਿਆਰਥੀ ਵਰਗ ਜਿਨ੍ਹਾਂ ਨੂੰ ਇਸ ਗੱਲ ਦੀ ਆਸ ਹੁੰਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਰਦਾਰ ਕਰਤਾਰ ਸਿੰਘ ਸਰਾਭੇ ਦੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਣਾਂ ਦੇ, ਵੱਡੇ ਛੋਟੇ ਸਾਹਿਬਜ਼ਾਦਿਆਂ ਦੇ ਸੁਪਨਿਆਂ ਦਾ ਸਮਾਜ ਸਿਰਜਣਗੇ, ਉਹ ਵੀ ਇਹਨਾਂ ਮੌਕਿਆਂ ਦੇ ਵਿੱਚ ਅੱਤ ਦੀ ਮਹਿੰਗਾਈ ਕਰਕੇ, ਮਾਨਸਿਕ ਤੌਰ ਤੇ ਪਰੇਸ਼ਾਨ ਹੋਣ ਕਰਕੇ ਖੁਦਕੁਸ਼ੀਆਂ ਦੇ ਰਾਹ ਪੈ ਰਹੇ ਨੇ। ਜਦ ਕਿ ਜਿਹੜੇ ਨੌਜਵਾਨ, ਜਿਹੜੇ ਵਿਦਿਆਰਥੀ ਵਰਗ ਨੇ ਸਾਡੇ ਆਉਣ ਵਾਲਾ ਸਮਾਜ ਸਿਰਜਣਾ ਹੈ, ਉਹ ਖੁਦਕੁਸ਼ੀਆਂ ਦੇ ਰਾਹ ਪੈ ਰਿਹਾ, ਸਾਡਾ ਅਧਿਆਪਕ ਵਰਗ ਪੈ ਰਿਹਾ। ਸਾਡੇ ਸਿਹਤ ਦੇ ਪੰਜਾਬ ਦੇ ਵਿੱਚ ਬੜੇ ਵੱਡੇ ਪੱਧਰ ਤੇ ਪੋਸਟਾਂ ਖਾਲੀ ਪਈਆਂ ਨੇ ਵੱਖ-ਵੱਖ ਕੇਡਰ ਦੀਆਂ, ਜਿਹਦੇ ਵਿੱਚੋਂ ਅਸੀਂ ਦੇਖ ਰਹੇ ਹਾਂ ਮੌਜੂਦਾ ਸਮਿਆਂ ਦੇ ਵਿੱਚ ਕਿਤੇ ਕੋਈ ਡੇਂਗੂ ਦਾ ਆਉਂਦਾ, ਕਦੇ ਸਵਾਈਨ ਫਲੂ ਦਾ ਆਉਂਦਾ, ਹੋਰ ਅਨੇਕਾਂ ਬਿਮਾਰੀਆਂ ਆਉਂਦੀਆਂ ਨੇ, ਜਿਨ੍ਹਾਂ ਦਾ ਇਲਾਜ ਡਾਕਟਰਾਂ ਨੇ ਉਦੋਂ ਕਰਨਾ ਜਦੋਂ ਅਸੀਂ ਉਹਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਵਾਂਗੇ। ਪਰ ਉਹਨਾਂ ਸੰਬੰਧੀ ਕਿਹੜੀਆਂ-ਕਿਹੜੀਆਂ ਸਾਡੀ ਜਾਗਰੂਕਤਾ ਹੋਣੀ ਚਾਹੀਦੀ ਹੈ, ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਜਿਹੜਾ ਇਹ ਕੁਝ ਦੱਸਣਾ ਹੈ ਉਹ ਜਿਹੜੇ ਸਟਾਫ ਨੇ ਦੱਸਣਾ, ਉਹ ਸਟਾਫ ਹੀ ਸਾਡੇ ਸਿਹਤ ਕੇਂਦਰਾਂ ਦੇ ਵਿੱਚੋਂ ਗਾਇਬ ਹੈ। ਭਾਵ ਕਿ ਮਲਟੀਪਰਪਜ਼ ਹੈਲਥ ਵਰਕਰ ਮੇਲ ਦੀਆਂ ਇੱਕ ਵੀ ਅਸਾਮੀ ਅਜੇ ਤੱਕ ਇਸ ਤੇਤੀ ਮਹੀਨੇ ਦੇ ਸਮੇਂ ਦੇ ਦੌਰਾਨ ਨਹੀਂ ਭਰੀ ਗਈ। ਜਦੋਂ ਅਸੀਂ ਪੰਜਾਬ ਦੇ ਵਾਸਤੇ ਚਿੰਤਾ ਕਰਨ ਬੈਠਾਂਗੇ, ਜਦੋਂ ਅਸੀਂ ਪੰਜਾਬ ਦੇ ਵਾਸਤੇ ਵਾਸਤੇ ਸਿਰ ਜੋੜ ਕੇ ਬੈਠਾਂਗੇ, ਜਦੋਂ ਅਸੀਂ ਆਪਣੇ ਪੰਜਾਬ ਨੂੰ ਆਉਂਦੇ ਸਮਿਆਂ ਦੇ ਵਿੱਚ ਜਿਉਂਦਾ ਜਾਗਦਾ ਵੇਖਣਾ, ਤਾਂ ਇਸ ਤੇ ਵੀ ਸਾਰਾ ਸਾਨੂੰ ਸਾਰਿਆਂ ਨੂੰ ਮੰਥਨ ਕਰਨਾ ਪੈਣਾ, ਸਾਨੂੰ ਵਿਚਾਰਨਾ ਪੈਣਾ ਕਿ ਪੰਜਾਬ ਦੇ ਵਿੱਚ ਜੇਕਰ ਰੁਜ਼ਗਾਰ ਨਹੀਂ, ਜੇਕਰ ਸਾਡੀ ਮਾਤ ਭਾਸ਼ਾ ਸਾਨੂੰ ਆਪਣੇ ਰੁਜ਼ਗਾਰ ਤੋਂ ਦੂਰ ਰੱਖਦੀ ਹੈ, ਜੇ ਸਾਡੀ ਮਾਤ ਭਾਸ਼ਾ ਦੇ ਨਾਲ ਪੰਜਾਬ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਪੱਖਪਾਤ ਹੋ ਰਿਹਾ, ਜੇ ਸਾਡਾ ਆਪਣਾ ਚੰਡੀਗੜ੍ਹ ਸਾਡੇ ਤੋਂ ਖੋਹਿਆ ਜਾ ਰਿਹਾ, ਤਾਂ ਉਸ ਦੇ ਕਾਰਨ ਕਿੱਥੇ ਪਏ ਨੇ? ਕਿਸੇ ਇੱਕ ਰਾਜਨੀਤਿਕ ਪਾਰਟੀ ਕੋਲੇ ਪਏ ਨੇ ਜਾਂ ਇਸ ਰਾਜਨੀਤਿਕ ਪਾਰਟੀ ਦੇ ਪਿੱਛੇ ਕੁਝ ਹੋਰ ਚੱਲ ਰਿਹਾ ਹੈ? ਜਿਹੜੀਆਂ ਏਜੰਸੀਆਂ ਸਾਡੇ ਪੰਜਾਬ ਨੂੰ ਲਗਾਤਾਰ ਤਬਾਹ ਕਰਨ ਵਾਸਤੇ ਨੇ, ਉਹਨਾਂ ਤੇ ਗੌਰ ਕਰਨੀ ਪੈਣੀ ਹੈ। ਈਟੀਟੀ ਦੀਆਂ ਪੋਸਟਾਂ ਭਰਨ ਦੀ ਲੋੜ ਹੈ, ਆਰਟ ਐਂਡ ਕਰਾਫਟ ਦੀਆਂ ਪੋਸਟਾਂ ਭਰਨ ਦੀ ਲੋੜ ਹੈ, ਮਲਟੀਪਰਪਜ਼ ਹੈਲਥ ਵਰਕਰ ਦੀਆਂ ਪੋਸਟਾਂ ਭਰਨ ਦੀ ਲੋੜ ਹੈ, ਪੀਟੀਆਈ ਅਧਿਆਪਕਾਂ ਨੂੰ ਰੁਜ਼ਗਾਰ ਦੇਣ ਦੀ ਲੋੜ ਹੈ। ਗਿਆਰਾਂ ਅਠਵੰਜਾ ਪ੍ਰੋਫੈਸਰਾਂ ਦੇ ਵਿੱਚੋਂ ਸਾਡੇ ਚਾਰ ਸੌ ਦੇ ਕਰੀਬ, ਜਿਹੜੇ ਚਾਰ ਸੌ ਤੇਰਾਂ ਦੇ ਕਰੀਬ ਸਾਡੇ ਸਾਥੀ ਰੁਲ ਰਹੇ ਹੈ, ਉਹਨਾਂ ਨੂੰ ਰੈਗੂਲਰ ਕਰਕੇ, ਉਹਨਾਂ ਨੂੰ ਆਰਡਰ ਦੇ ਕੇ ਉਹਨਾਂ ਨੂੰ ਸਕੂਲਾਂ ਦੇ ਵਿੱਚ ਭੇਜਣਾ ਬਣਦਾ। ਕੰਪਿਊਟਰ ਅਧਿਆਪਕ ਲਗਾਤਾਰ ਇਸ ਕਰੀਲੀਆਂ ਰਾਤਾਂ ਦੇ ਵਿੱਚ ਵੀ ਮੁੱਖ ਮੰਤਰੀ ਦੀ ਕੋਠੀ ਅੱਗੇ ਆਪਣੇ ਰੋਸ ਪ੍ਰਦਰਸ਼ਨ ਤੇ ਬੈਠੇ ਹੈ, ਉਹਨਾਂ ਨੂੰ ਰੈਗੂਲਰ ਕਰਕੇ ਉਹਨਾਂ ਨੂੰ ਰੁਜ਼ਗਾਰ ਜਿਹੜਾ ਉਹਨਾਂ ਦਾ ਪੱਕਾ ਕਰਨਾ ਚਾਹੀਦਾ। ਜਿੰਨੇ ਮੁਲਾਜ਼ਮ ਪੰਜਾਬ ਦੇ ਵਿੱਚ ਦੋ ਹਜ਼ਾਰ ਚਾਰ ਤੋਂ ਬਾਅਦ ਨੌਕਰੀ ਕਰ ਰਹੇ ਨੇ, ਜਿਨ੍ਹਾਂ ਨੂੰ ਆਪਣਾ ਭਵਿੱਖ ਜਿਹੜਾ ਸੁਰੱਖਿਅਤ ਨਜ਼ਰ ਨਹੀਂ ਆਉਂਦਾ, ਉਹਨਾਂ ਦੀ ਪੁਰਾਣੀ ਪੈਨਸ਼ਨ ਬਹਾਲ ਕਰਨੀ ਬਣਦੀ ਹੈ, ਤਾਂ ਜੋ ਜਦੋਂ ਅਠਵੰਜਾ ਸਾਲ ਤੱਕ ਉਹ ਨੌਕਰੀ ਕਰਦੇ ਹੈ, ਪੰਜਾਬ ਦੇ ਵਿੱਚ ਸੇਵਾਵਾਂ ਦਿੰਦੇ ਹੈ, ਤਾਂ ਉਸ ਤੋਂ ਬਾਅਦ ਵੀ ਉਹਨਾਂ ਨੂੰ ਪੰਜਾਬ ਦੇ ਵਿੱਚ ਆਪਣਾ ਬੁਢਾਪੇ ਦੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਨਾਲ ਜਿਹੜਾ ਗੁਜ਼ਾਰਿਆ ਜਾਵੇ। ਅਨੇਕਾਂ ਤਰੀਕੇ ਦੇ ਨਾਲ ਪੰਜਾਬ ਦੇ ਮੁਲਾਜ਼ਮਾਂ ਦੇ ਵਿੱਚ ਜੋ ਤਨਖਾਹ ਤੇ ਕੱਟ ਲਾ ਰਹੇ ਲਾਏ ਹੋਏ ਨੇ, ਨਵਾਂ ਸੈਂਟਰ ਪੇ ਸਕੇਲ ਲੈ ਕੇ ਉਸ ਨੂੰ ਵਾਪਸ ਲੈ ਕੇ ਪੰਜਾਬ ਸਕੇਲ ਮੁੜ ਕੇ ਦੇਣਾ ਚਾਹੀਦਾ। ਜਿਹੜੇ ਪ੍ਰੋਬੇਸ਼ਨ ਪੀਰੀਅਡ ਕੀਤੇ ਜਾਂਦੇ ਇੱਕ ਤਰ੍ਹਾਂ ਦਾ ਤਿੰਨ ਸਾਲ ਦਾ ਪਰਖ ਕਾਲ ਦਾ ਸਮਾਂ, ਕਿਉਂਕਿ ਜੇਕਰ ਕਿਸੇ ਵਿੱਦਿਅਕ ਸੰਸਥਾ ਦੇ ਵਿੱਚੋਂ ਕੋਈ ਵਿਅਕਤੀ ਆਪਣਾ ਡਿਗਰੀ ਡਿਪਲੋਮਾ ਪਾਸ ਕਰਕੇ ਆ ਗਿਆ, ਉਸ ਤੋਂ ਬਾਅਦ ਕੋਈ ਟੈਸਟ ਕਲੀਅਰ ਕੀਤਾ, ਜਿਵੇਂ ਮਾਸਟਰ ਲੱਗਣ ਵਾਸਤੇ ਭਾਵੇਂ ਈਟੀਟੀ ਦਾ ਲੱਗਣਾ, ਭਾਵੇਂ ਮਾਸਟਰ ਕੇਡਰ 'ਚ ਲੱਗਣਾ ਹੈ, ਇੱਕ ਟੈਟ ਦਾ ਪੇਪਰ ਵੀ ਪਾਸ ਕਰਕੇ ਆਉਂਦੇ ਆ। ਜਦੋਂ ਉਹਨਾਂ ਨੇ ਪਾਸ ਕਰ ਲਿਆ, ਡਿਗਰੀ ਡਿਪਲੋਮਾ ਕਰ ਲਿਆ, ਤਾਂ ਪ੍ਰੋਬੇਸ਼ਨ ਦਾ ਮਤਲਬ ਵੀ ਇੱਕ ਤਰ੍ਹਾਂ ਦਾ ਉਹਨਾਂ ਦਾ ਸ਼ੋਸ਼ਣ ਹੈ। ਇਸ ਕਰਕੇ ਜੇ ਨਹੀਂ ਤਾਂ ਘੱਟੋ ਘੱਟ ਉਸ ਨੂੰ ਇੱਕ ਸਾਲ ਤੋਂ ਵੱਧ ਨਹੀਂ ਕਰਨਾ ਚਾਹੀਦਾ, ਤਿੰਨ ਸਾਲ ਤੋਂ ਘਟਾਉਣਾ ਚਾਹੀਦਾ। ਇਹ ਤਮਾਮ ਮੰਗਾਂ ਵਾਸਤੇ ਜਦੋਂ ਅਸੀਂ ਪੰਜਾਬ ਦੇ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਵਰਗ, ਬੁੱਧੀਜੀਵੀ ਵਰਗ, ਅਧਿਆਪਕ ਵਰਗ ਜਦੋਂ ਇਸ ਗੱਲ ਵਾਸਤੇ ਮੰਥਨ ਨਹੀਂ ਕਰਾਂਗੇ, ਜਦੋਂ ਜੁੜਾਂਗੇ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤਰੁੱਟੀਆਂ ਨੂੰ ਨਹੀਂ ਸੁਧਾਰਾਂਗੇ, ਉਦੋਂ ਤੱਕ ਸਾਡੇ ਪੰਜਾਬ ਦਾ ਭਵਿੱਖ ਧੁੰਦਲਾ ਨਜ਼ਰ ਆਊਗਾ। ਲੋੜ ਹੈ ਇਹਨਾਂ ਸਮਿਆਂ ਦੇ ਵਿੱਚ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਅਸੀਂ ਖਾਲੀ ਹੋਣ ਤੋਂ ਬਚਾਈਏ। ਪੰਜਾਬ ਦਾ ਅਰਬਾਂ ਖਰਬਾਂ ਰੁਪਈਆ ਜਿਹੜਾ ਸਾਡੇ ਵਿਦਿਆਰਥੀ ਨਾਲ ਲੈ ਕੇ ਵਿਦੇਸ਼ਾਂ ਨੂੰ ਜਾ ਰਹੇ ਨੇ ਆਈਲੈਟਸ ਕਰਕੇ, ਉਹਨੂੰ ਪੰਜਾਬ ਦੀ ਤਰੱਕੀ ਵਾਸਤੇ ਲਾਈਏ। ਜੋ ਇੱਥੇ ਆਪਣੀਆਂ ਯੋਗਤਾਵਾਂ ਦੇ ਆਧਾਰ ਤੇ ਰੁਜ਼ਗਾਰ ਮੰਗਦੇ ਆ, ਜੋ ਕਿ ਉਹਨਾਂ ਦਾ ਸੰਵਿਧਾਨਕ ਹੱਕ ਹੈ, ਇੱਥੋਂ ਦਾ ਸੰਵਿਧਾਨ ਇਹ ਗੱਲ ਦੀ ਹਰੇਕ ਨੌਜਵਾਨ ਨੂੰ, ਹਰੇਕ ਵਿਅਕਤੀ ਨੂੰ ਆਗਿਆ ਦਿੰਦਾ ਕਿ ਉਹਦੀ ਯੋਗਤਾ ਅਨੁਸਾਰ ਸਰਕਾਰ ਉਹਨੂੰ ਰੁਜ਼ਗਾਰ ਦੇਵੇ ਤੇ ਸਨਮਾਨਯੋਗ, ਮਾਣਯੋਗ ਮਿਹਨਤਾਨਾ ਦੇਵੇ। ਉਹਨਾਂ ਨੂੰ ਬਚਾਉਣ ਵਾਸਤੇ ਪੂਰੇ ਪੰਜਾਬ ਦੇ ਵਿੱਚ ਇਸ ਗੱਲ ਦੀ ਉਪਰਾਲੇ ਦੀ ਲੋੜ ਹੈ। ਆਓ ਸਾਰੇ ਰਲ ਕੇ ਆਪਾਂ ਇਸ ਗੱਲ ਦੀ ਕਾਮਨਾ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਕਿਸਾਨ ਖੁਦਕੁਸ਼ੀਆਂ ਦੇ ਰਾਹ ਨਾ ਪੈਣ, ਪੰਜਾਬ ਦਾ ਭਵਿੱਖ ਰੰਗਲਾ ਹੋਵੇ। ਜੋ ਤਮਾਮ ਮੰਗਾਂ ਨੇ, ਤਮਾਮ ਤਮਾਮ ਮਸਲੇ ਹੈ, ਇਹਨਾਂ ਤੇ ਪੰਜਾਬ ਦੇ ਉਹਨਾਂ ਰਾਜਨੀਤਿਕ ਲੋਕਾਂ ਨੂੰ ਅਪੀਲ ਹੈ ਕਿ ਸੁਹਿਰਦਤਾ ਨਾਲ ਵਿਚਾਰਿਆ ਜਾਵੇ, ਜੇਕਰ ਅਸੀਂ ਆਪਣੇ ਪੰਜਾਬ ਨੂੰ ਜਿਉਂਦਾ ਜਾਗਦਾ ਰੱਖਣਾ ਹੈ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ ਜੀ।